ਨਾਭਾ ਭਵਾਨੀਗੜ੍ਹ ਰੋਡ ਤੇ ਬਣੇ ਓਵਰ ਬ੍ਰਿਜ ਤੇ ਲੋਹੇ ਦੇ ਜੁਆਇੰਟ ਦਾ ਇੱਕ ਹਿੱਸਾ ਅਲੱਗ ਹੋਇਆ, ਜਿਸ ਕਰਕੇ ਕਿਸੇ ਵੀ ਸਮੇਂ ਹਾਦਸਾ ਵਾਪਰ ਸਕਦਾ ਹੈ। ਰਾਹਗੀਰਾਂ ਨੇ ਚਿੰਤਾ ਜ਼ਾਹਿਰ ਕੀਤੀ ਹੈ, ਕਿਹਾ ਕਿ ਜੇਕਰ ਸਮੇਂ ਸਿਰ ਰਹਿੰਦੇ ਪ੍ਰਸ਼ਾਸਨ ਨੇ ਇਸ ਦੇ ਵੱਲ ਧਿਆਨ ਨਾ ਦਿੱਤਾ ਤਾਂ ਵੱਡਾ ਹਾਦਸਾ ਹੋ ਸਕਦਾ ਹੈ। ਹਾਲਾਂਕਿ ਦੇਖਿਆ ਜਾਵੇ ਹਰ ਰੋਜ਼ ਸੈਂਕੜੇ ਹੀ ਵਾਹਨ ਇਸ ਪੁਲ ਦੇ ਉੱਪਰ ਲੰਘਦੇ ਨੇ। ਸੋ ਦੂਸਰੇ ਪਾਸੇ ਜਦੋਂ ਨਾਭਾ ਦੇ ਪੀਡਬਲਯੂਡੀ ਵਿਭਾਗ ਦੇ ਐਸਡੀਓ ਦੇ ਨਾਲ ਗੱਲ ਕੀਤੀ ਗਈ, ਉਹਨਾਂ ਕਿਹਾ ਕਿ ਇਸ ਸੜਕ ਦੀ ਮੇਨਟੇਨੈਂਸ ਦੇ ਲਈ ਠੇਕੇ ਦਾ ਸਮਾਂ ਨਿਰਧਾਰਤ ਕੀਤਾ ਗਿਆ ਅਤੇ ਜੋ ਓਵਰ ਬ੍ਰਿਜ ਦੇ ਸਬੰਧ ਦੇ ਵਿੱਚ ਅਸੀਂ ਠੇਕੇਦਾਰ ਨੂੰ ਸੂਚਿਤ ਕੀਤਾ ਆ।
ਇਹ ਜਿਹੜੀ ਪੁਲ ਦੀ ਖਸਤਾ ਹਾਲਤ ਹੋ ਰਹੀ ਹੈ, ਇਹ ਪ੍ਰਸ਼ਾਸਨ ਬੜਾ ਬੇਧਿਆਨ ਹੋਇਆ। ਆਪਣੇ ਨੇੜੇ ਹੀ ਪੀਡਬਲਯੂਡੀ ਦਾ ਦਫ਼ਤਰ ਹੈ, ਜਿੱਥੇ ਆਪਾਂ ਖੜੇ ਹਾਂ ਪੁਲ ਦੇ ਨੇੜੇ ਹੀ, ਇੱਥੇ ਪੀਡਬਲਯੂਡੀ ਐਕਸ਼ਨ ਦਾ ਦਫ਼ਤਰ ਹੈ। ਹੋਰ ਕਿੰਨੇ ਲੋਕ ਲੰਘਦੇ ਨੇ। ਜੋ ਤੁਸੀਂ ਆ ਦੇਖ ਰਹੇ ਹੋ, ਇਹ ਤਾਂ ਲ- ਇੱਕ ਤਾਂ ਲੋਕਾਂ ਦੇ ਟਾਇਰ ਹੀ ਪਾੜੇ, ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਜਿਹੜੀ ਇੱਧਰਲੀ ਰਾਜਸਥਾਨ ਦੀ ਬੈਲਟ ਹੈ, ਇੱਧਰੋਂ ਗੋਬਿੰਦਗੜ੍ਹ ਤੋਂ ਹੋਰ ਸਾਰੇ ਲੋਕ ਦਿਨ ਰਾਤ ਬਹੁਤ ਆਵਾਜਾਈ ਹੈ, ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਇਸ ਜੋ ਸੜਕ ਹੈ, ਜਿਹੜੀ ਪਹਿਲਾਂ ਟੋਲ ਰੋਡ ਸੀ, ਟੋਲ ਰੋਡ ਬੰਦ ਹੋਣ ਤੋਂ ਬਾਅਦ ਪਿਛਲੇ ਦੋ ਸਾਲਾਂ ਤੋਂ ਇਹਦੀ ਕੋਈ ਰਿਪੇਅਰ ਨਹੀਂ। ਜਿਵੇਂ ਭਵਾਨੀਗੜ੍ਹ ਤੋਂ ਗੋਬਿੰਦਗੜ੍ਹ ਤੱਕ ਤੁਸੀਂ ਆਪ ਵੀ ਜਾਂਦੇ ਹੋਵੋਗੇ, ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਬਹੁਤ ਲੱਖ ਲੱਖ ਅ, ਡੂੰਘੇ ਟੋਏ ਪਏ ਪਏ ਨੇ, ਬਹੁਤ ਮਾੜੇ ਹਾਲਾਤ ਨੇ ਤੇ ਇੱਥੇ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕ- ਸਕਦੀ ਹੈ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੀਡਬਲਯੂ ਮਹਿਕਮਾ, ਜਿੱਥੇ ਆਪਾਂ ਨੇੜੇ ਖੜੇ ਹਾਂ, ਇੱਥੇ ਐਕਸ਼ਨ ਸਾਹਿਬ ਦਾ ਦਫ਼ਤਰ ਹੈ, ਕਿ ਇਹਨੂੰ ਜਲਦੀ ਜਲਦੀ ਠੀਕ ਕਰਾਇਆ ਜਾਵੇ ਤਾਂ ਜੋ ਕੋਈ ਵੀ ਜਿਹੜੀ ਮਾੜੀ ਘਟਨਾ ਦਾ ਆਪਾਂ ਇੰਤਜ਼ਾਰ ਨਾ ਕਰੀਏ, ਉਸ ਤੋਂ ਪਹਿਲਾਂ ਹੀ ਇਸ ਨੂੰ ਠੀਕ ਕਰਵਾਇਆ ਜਾਵੇ।
ਮਟੀਰੀਅਲ ਵੀ ਬਾਹਰ ਨਿਕਲ ਗਿਆ।
ਹਾਂਜੀ, ਮਟੀਰੀਅਲ ਬਿਲਕੁਲ ਆਹ ਤੁਹਾਡੇ ਸਾਹਮਣੇ ਹੀ ਪਿਆ ਜੀ, ਐਂਗਲ ਟੁੱਟੇ ਪਏ ਨੇ, ਆਹ ਲੁੱਕ ਨਿਕਲਣੀ ਹੈ, ਇਹ ਕ- ਕਿੰਨਾ ਇਹ ਚ ਗੈਪ ਪੈ ਚੁੱਕਿਆ, ਜੋ ਇਹਦਾ ਜੰਕਸ਼ਨ ਦਾ ਨਾਲ ਜੁੜਿਆ ਉਹ ਚ ਕਿੰਨਾ ਗੈਪ ਪੈ ਚੁੱਕਿਆ। ਇੱਥੇ ਕਦੇ ਵੀ ਕੋਈ ਵੀ ਮਾੜਾ ਹਾਦਸਾ ਵਾਪਰ ਸਕਦਾ।
ਕਿਸ ਤਰ੍ਹਾਂ ਦੇਖਦੇ ਹੋ ਜੋ ਪੁਲ ਦਾ ਜਿਹੜਾ ਹੈ ਵਿੱਚ ਧਸਣ ਲੱਗ ਗਿਆ, ਟੁੱਟਣ ਲੱਗ ਗਿਆ?
ਪੁਲ ਦਾ ਬਹੁਤ ਬੁਰਾ ਹਾਲ ਹੈ ਜੀ, ਕੋਈ ਤੇ ਉਹ ਵੀ ਹੋ ਸਕਦਾ, ਥੱਲੇ ਵੀ ਹੋ ਸਕਦਾ ਜੇ ਵੀ ਟੁੱਟਣ ਲੱਗ ਗਿਆ ਜੀ, ਬਹੁਤ ਹਾਦਸਾ ਉਹ ਹੋ ਸਕਦਾ ਜੀ।
ਤੁਸੀਂ ਕੀ ਮੰਗ ਕਰਦੇ ਹੋ? ਡੇਲੀ ਤੁਹਾਡਾ ਰੂਟੀਨ ਹੈ ਇੱਥੋਂ ਲੰਘਣ ਦੀ, ਕਾਫੀ ਵੱਡੇ ਵਾਹਨ ਮਾਤਰਾ ਵਿੱਚ ਲੰਘਦੇ ਨੇ।
ਸਾਡੀ ਇਹੀ ਹੈ ਜੀ ਵੀ ਉਹ ਆਪਣਾ ਨੋਟ ਕਰਨ ਪ੍ਰਦਰਸ਼ਨ।
ਇਹ ਐਂਗਲ ਵੀ ਦਿਖਣ ਲੱਗੇ ਪੁਲ ਦੇ?
ਹਾਂ ਹਾਂ, ਐਂਗਲ ਦਿਖਦੇ ਨੇ ਜੀ, ਉਹ ਥੱਲੇ ਬੈਠ ਗਿਆ ਸਾਰਾ ਕੁਝ, ਉਹ ਆਪਣਾ ਸੜਕ ਦਾ ਸਾਰਾ ਉਹ ਥੱਲੇ।
ਕੱਲ੍ਹ ਨੂੰ ਵੱਡਾ ਹਾਦਸਾ ਵੀ ਹੋ ਸਕਦਾ।
ਬਹੁਤ ਉਹ ਲੱਗਦਾ ਜੀ, ਸੜਕ ਕੇ ਉਹ ਛੱਡ ਗਿਆ ਥੱਲੇ, ਉਹਦੇ ਥੱਲੇ ਕਿਵੇਂ ਉਹ ਗ- ਉਹ ਥੱਲੇ ਹੋਇਆ ਪਿਆ ਜੀ।
ਇਹ ਹੌਲੀ ਹੌਲੀ ਜੇ ਅ, ਨਾ ਧਿਆਨ ਦਿੱਤਾ ਪ੍ਰਸ਼ਾਸਨ ਨੇ, ਵੱਡਾ ਹਾਦਸਾ ਵੀ-
ਬਹੁਤ ਬਹੁਤ ਕੁਝ ਹੋ ਸਕਦਾ ਜੀ। ਹੁਣ ਜੇ ਐਡੇ ਐਡੇ ਵਜਨ ਲੰਘਦਾ ਹੈ, ਬਹੁਤ ਐਡੇ ਐਡੇ ਕਿੰਨੇ ਐਡੇ ਟਰਾਲੇ ਉਹ ਲੰਘ ਰਹੇ ਨੇ।
ਆਹ ਦੇਖ ਲਓ ਸਰ, ਥੱਲੜੀਆਂ ਪੱਤੀਆਂ ਦੇਖਣ ਲੱਗ ਗਈਆਂ ਜੀ ਤੇ ਹਜ਼ਾਰਾਂ ਵਹੀਕਲ ਇੱਥੋਂ ਲੰਘਦੇ ਨੇ, ਕਦੇ ਵੀ ਇਹ ਵੱਡਾ ਹਾਦਸਾ ਹੋ ਸਕਦਾ ਤੇ ਪ੍ਰਸ਼ਾਸਨ ਨੂੰ ਹੋਣਾ ਚਾਹੀਦਾ ਵੀ ਇਹਨੂੰ ਠੀਕ ਕੀਤਾ ਜਾਵੇ। ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਜੀ ਕਿਵੇਂ ਉਹ ਪੱਥਰ ਲਿਕੜ ਰਹੇ ਨੇ ਇੱਥੋਂ ਜੀ।
ਹੁਣ ਵੀ ਧੜਕ ਰਿਹਾ ਪੁਲ ਜੀ ਬਹੁਤ ਇਹ।
ਹੁਣ ਵੀ ਧੜਕ ਰਿਹਾ ਹੈ ਪੁਲ ਜੀ, ਇਹ ਵਧਣ ਦੀ ਇਹ ਦਿਨੋਂ ਦਿਨ ਹੀ।
ਟਰਾਲੀਆਂ ਟਰੂਲੀਆਂ ਆਉਂਦੀਆਂ ਨੇ ਕਣਕ ਜੀਰੀ ਦੀਆਂ ਭਾਰੀ ਜੀ।
ਹਾਂਜੀ।
ਕਿੱਥੇ ਜਾ ਰਹੇ ਸੀਗੇ ਤੁਸੀਂ?
ਅਸੀਂ ਇੱਧਰ ਰਾਲਾ ਖਰੋੜ ਪਿੰਡ ਆ ਜੀ ਆਪਣਾ, ਉੱਥੇ ਜਾ ਰਹੇ ਸੀਗੇ।
ਰੋਜ਼ਾਨਾ ਲੰਘਦੇ ਹੋ ਇੱਥੋਂ?
ਹਾਂਜੀ, ਰੋਜ਼ਾਨਾ ਆਉਂਦੇ ਜਾਂਦੇ ਰਹਿੰਦੇ ਅਸੀਂ ਇੱਥੇ।
ਨਹੀਂ, ਪ੍ਰਸ਼ਾਸਨ ਤੋਂ ਚਾਹੀਦਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਚਾਹੀਦਾ, ਧਿਆਨ ਦੇਣਾ ਚਾਹੀਦਾ ਉਹਨਾਂ ਨੂੰ ਵੀ। ਉਹ ਉਹਨੂੰ ਪਤਾ ਪਿੱਛੇ ਵੀ ਸੜਕ ਬਹੁਤ ਖਰਾਬ ਆ ਜੀ, ਇਹ ਪੁਲ ਵੀ ਬਹੁਤ ਖਰਾਬ ਆ।
ਇਹਦੇ ਐਂਗਲ ਵੀ ਦਿਖਣ ਲੱਗ ਗਏ ਪੁਲ ਦੇ।
ਐਂਕਲ ਆਹ ਦੇਖੋ, ਉਹਦਾ ਵਿੰਗੇ ਹੋਏ ਪਏ ਨੇ ਜੀ, ਮੋਗਾ ਬਹੁਤ ਬੜਾ ਨਿਕਲ, ਬਹੁਤ ਜ਼ਿਆਦਾ ਜੀ ਨੁਕਸਾਨ ਹੈ ਇਹਦਾ।
ਟੁੱਟ ਕੇ ਗਿਆ ਵਿਚਲਾ।
ਇਹਦਾ ਚਾਹੀਦਾ ਇਹਨਾਂ ਨੂੰ ਕਰਨਾ ਜੀ, ਭਾਰੀ ਵਾਹਨ ਲੰਘਦੇ ਨੇ ਜੀ ਇੱਧਰ, ਟਰੱਕ ਟਰੁੱਕ।
ਕਦੇ ਵੀ ਹਾਦਸਾ ਹੋ ਸਕਦਾ ਜੀ।
ਸਰ, ਹੁਣੇ ਹੀ ਚਲੋ ਪਤਾ ਲੱਗਿਆ ਉਹਦੇ ਬਾਰੇ, ਤਾਂ ਸਾਡਾ ਕੰਮ ਆਲਰੇਡੀ ਅਲੋਟਡ ਹੋ ਚੁੱਕਾ ਕੰਪਨੀ ਨੂੰ। ਅਸੀਂ ਕੰਪਨੀ ਤੋਂ ਇਹ ਵਾਲਾ ਜੋ ਰਿਪੇਅਰ ਦਾ ਕੰਮ ਹੈ, ਥੋੜ੍ਹਾ ਪ੍ਰਿਓਰਟੀ 'ਤੇ ਕਰਵਾ ਲਾਂਗੇ ਤਾਂ ਕਿ ਕੋਈ ਸਮੱਸਿਆ ਨਾ ਆਵੇ ਕਿਸੇ ਲੰਘਣ ਵਾਲੇ ਬੰਦੇ ਨੂੰ।
ਕਿੰਨੇ ਕੁ ਟਾਈਮ ਤੱਕ ਹੋ ਜਾਏਗਾ? ਕਿਉਂ ਉਹ ਵੱਧਦਾ ਜਾ ਰਿਹਾ, ਜੇ ਜ਼ਿਆਦਾ ਹੋ ਕੋਈ ਵੱਡਾ ਹਾਦਸਾ ਹੀ ਵਾਪਰ ਸਕਦਾ ਗਾ।
ਸਰ, ਮਤਲਬ ਜਸਟ ਅਸੀਂ ਚਲੋ ਉਹਨਾਂ ਜਲਦੀ ਤਾਲਮੇਲ ਕਰਕੇ ਇਹ ਕੰਮ ਕਰਵਾ ਲੈਂਦੇ ਹਾਂ। ਇੱਕ ਤਾਂ ਸਾਡੇ ਜੋ ਵੀ ਉਹਦੇ ਵਰਕਰ ਹੈ, ਉਹਨਾਂ ਨੂੰ ਇਤਲਾਹ ਦੇ ਦਿੰਦੇ ਹਾਂ ਵੀ ਕੰਮ ਸ਼ੁਰੂ ਕਰ ਦੇਣ ਜਲਦੀ।
ਇਹ ਕਿੰਨੇ ਜਿਹੜੇ
ਰੋਜ਼ਾਨਾ ਕਿੰਨੇ ਕੁ ਵਹੀਕਲ ਇੱਥੋਂ ਯਾਨੀ ਕ੍ਰਾਸ ਕਰਦੇ ਪਏ?
ਵਹੀਕਲ ਤਾਂ ਕਾਫੀ ਹੋਣਗੇ, ਮਤਲਬ ਟੂ ਹੰਡਰਡ ਪਲੱਸ ਤਾਂ ਰੋਜ਼ ਵਹੀਕਲ ਨਿਕਲਦਾ ਹੀ ਹੋਏਗਾ ਇਸ ਥਾਂ ਤੋਂ। ਅਤੇ ਕੋਈ ਪ੍ਰਿਓਰਟੀ 'ਤੇ ਅਸੀਂ ਜਲਦੀ ਮਤਲਬ ਇਹਨੂੰ ਕਰਵਾ ਲੈਂਦੇ ਹਾਂ।
ਕੀ ਕਾਰਨ ਹੋ ਸਕਦਾ ਜਿਹੜਾ ਜੁਆਇੰਟ ਜਿਹੜੇ ਹੈਗੇ ਆ ਖਤਮ ਹੋ ਚੁੱਕੇ ਨੇ?
ਨਹੀਂ, ਖਤਮ ਨਹੀਂ, ਬ੍ਰਿਜ ਬਣਨ ਨੂੰ ਤਾਂ ਬਹੁਤ ਦੇਰ ਹੋ ਚੁੱਕੀ ਹੈ, ਲੇਕਿਨ ਕਦੇ ਵੀ ਟਾਈਮ ਦੇ ਹਿਸਾਬ ਨਾਲ ਵੀਅਰਿੰਗ ਟੀਅਰਿੰਗ ਹੋ ਜਾਂਦੀ ਥੋੜ੍ਹੀ, ਉਹਦੇ ਨਾਲ ਕੀ ਐਜ ਥੋੜ੍ਹਾ ਉਹ ਹੋ ਜਾਂਦਾ ਅਤੇ ਰਿਪੇਅਰ ਦੀ ਲੋੜ ਹੁੰਦੀ ਹੈ, ਤਾਂ ਉਹ ਰਿਪੇਅਰ ਕਰਵਾ ਦਾਂਗੇ ਜੋ ਐਜ਼ ਪਰ ਸਪੈਸੀਫਿਕੇਸ਼ਨ ਹੈ ਡਿਪਾਰਟਮੈਂਟ ਦੀ।